ਬਹੁਤ ਹੀ ਗੰਭੀਰ ਮੁੱਦਾ ਹੈ। ਖੈਰ, ਅੱਜ ਪੰਜਾਬ ਦੇ ਅੰਦਰ ਬਹੁਤ ਸਾਰੇ ਗੰਭੀਰ ਮੁੱਦੇ ਹੈ, ਸਾਰਾ ਕੁਝ ਹੀ ਗੰਭੀਰ ਹੋਇਆ ਖੜਾ, ਪੰਜਾਬ ਦੀ ਸਥਿਤੀ ਗੰਭੀਰ ਹੋਈ ਖੜੀ ਹੈ, ਪਰ ਆਹ ਇੱਕ ਪੰਜਾਬ ਜਿਹੜਾ ਹੈ, ਪੰਜਾਬ ਇੱਥੋਂ ਚੱਲਦਾ, ਦਿਲ ਤੋਂ ਚੱਲਦਾ ਹੈ। ਅਸੀਂ ਸਾਡੀ ਭਾਵਨਾਤਮਕ ਸਾਡੀ ਸੋਚ ਹੈ, ਭਾਵਨਾਵਾਂ ਨਾਲ ਜੁੜੇ ਹਾਂ। ਸਰਕਾਰਾਂ ਜਾਂਦੀਆਂ ਰਹੀਆਂ ਇਸ ਮਸਲੇ ਨੂੰ ਲੈ ਕੇ, ਬੇਅਦਬੀ ਨੂੰ ਲੈ ਕੇ, ਗੁਰੂ ਮਹਾਰਾਜ ਦੇ ਪ੍ਰਤੀ, ਸਾਡੇ ਗੁਰੂਆਂ ਦੇ ਪ੍ਰਤੀ ਕਿਸੇ ਕਿਸਮ ਦੀ ਕੋਈ ਵੀ ਅਪਸ਼ਬਦ, ਕੋਈ ਵੀ ਉਹਦੇ ਖਿਲਾਫ ਕੋਈ ਇਸ ਕਿਸਮ ਦੀ ਗੱਲ ਕੀਤੀ ਹੈ, ਬੇਅਦਬੀ ਦੀ ਗੱਲ ਕੀਤੀ ਜਾਵੇ, ਉਹਨੂੰ ਪੰਜਾਬ ਬਰਦਾਸ਼ਤ ਨਹੀਂ ਕਰਦਾ, ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਪਰ ਪੰਜਾਬੀ ਇਸ ਮਸਲੇ 'ਚ ਬਹੁਤ ਭਾਵੁਕ ਹੈ। ਤੇ ਜਿਸ ਸਰਕਾਰ ਦੀ ਗੱਲ ਕਰ ਰਹੇ, ਜਿਸ ਨੇ ਖਟਕੜ ਕਲਾਂ ਜਾ ਕੇ ਲਈ ਸਹੁੰ ਚੱਕੀ ਸੀਗੀ, ਉਹਨਾਂ ਨੇ ਪਿਛਲੇ ਜੁਲਾਈ ਦੇ ਅੰਦਰ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਸੀਗਾ, ਜਿਹਦੇ ਵਿੱਚ ਸੀਗਾ ਵੀ ਕੋਈ ਵੀ ਜੋ ਬੇਅਦਬੀ ਕਰੂਗਾ ਉਹਦੇ ਖਿਲਾਫ ਸਖਤ ਤੋਂ ਸਖਤ, ਇਵਨ ਉਸ ਦਿਨ ਜਿਹਦੇ ਮਤੇ ਦੇ ਵਿੱਚ ਜਿਹੜੇ ਲੈ ਕੇ ਆਏ ਸੀ ਵੀ ਫਾਂਸੀ ਦੀ ਸਜ਼ਾ ਵੀ ਕੰਸੀਡਰ ਉਸ 'ਚ ਹੋਣੀ ਚਾਹੀਦੀ ਹੈ, ਫਾਂਸੀ ਵੀ ਦਿੱਤੀ ਜਾਵੇ। ਅੱਜ ਇੱਕ ਮਿੰਟ ਪਲੀਜ਼, ਫਾਂਸੀ ਦੀ ਸਜ਼ਾ ਵੀ ਉਸ ਦਿਨ ਉਹਦੇ ਵਿੱਚ ਸ਼ਾਮਿਲ ਸੀ। ਉਹ ਇੱਕ ਕਮੇਟੀ 'ਚ ਚਲਾ ਗਿਆ, ਉਹ ਕਿਤੇ ਉਹ ਕਿਸੇ ਉਹਦਾ ਸਿਰ ਪੈਰ ਨਹੀਂ। ਅੱਜ ਸਪੈਸ਼ਲ ਜਿਹੜਾ ਬਾਕੀ ਨੌ ਸੈਸ਼ਨ ਦਾ ਹਾਲ ਹੋਇਆ, ਉਹੀ ਉਸ ਸੈਸ਼ਨ ਦਾ ਹੋ ਗਿਆ। ਪਰ ਅੱਜ ਜਿਨ੍ਹਾਂ ਲੋਕਾਂ ਵਾਸਤੇ ਬਣਾ ਰਹੇ ਸੀ, ਉਹ ਤਾਂ ਦੂਰ ਦੀ ਗੱਲ, ਜਿਹੜੇ ਪਾਰਟੀ ਇਹਨੂੰ ਲੈ ਕੇ ਆਈ ਸੀ ਮਤੇ ਨੂੰ, ਉਹਦੇ ਉੱਤੇ ਆ ਕੇ ਅੱਜ ਇੱਕ ਗੰਭੀਰ ਮੁੱਦਾ ਬਣਿਆ ਖੜਾ ਹੈ। ਦਿੱਲੀ ਦੇ ਫਾਰਮਰ ਚੀਫ ਮਿਨਿਸਟਰ ਅਤੀਸ਼ੀ ਜੀ ਦੇ ਬਿਆਨ ਦੋ ਦਿਨ ਤਿੰਨ ਦਿਨ ਪਹਿਲਾਂ ਦਿੱਲੀ ਦੀ ਵਿਧਾਨ ਸਭਾ 'ਚ ਜੋ ਕੁਝ ਉਹਨਾਂ ਨੇ ਬੋਲਿਆ, ਉਹਦੇ ਵੀਡੀਓ ਨੂੰ ਲੈ ਕੇ ਅੱਜ ਬੜੀ ਚਰਚਾ ਹੈ। ਕੱਲ ਜਲੰਧਰ ਪੁਲਿਸ ਕਮਿਸ਼ਨਰ ਨੇ ਐਫ ਆਈ ਆਰ ਦਰਜ ਕਰਤੀ ਇਸ ਬਿਨਾਂ ਤੇ ਵੀ ਅਸੀਂ ਉਹ ਜਿਹੜੀ ਵੀਡੀਓ ਸੀਗੀ ਉਹਨੂੰ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ ਮੋਹਾਲੀ ਲੈਬ ਚੋਂ, ਤੇ ਉਹਨੂੰ ਉਹਦੇ ਵਿੱਚ ਆਲਟਰਡ ਪਾਈ ਗਈ ਹੈ ਵੀ ਜਿਹੜਾ ਗੁਰੂ ਨਾਮ ਜਿਹੜਾ ਸ਼ਬਦ ਉਹ ਦਿਖਾ ਰਹੇ ਉਹਨਾਂ ਨੇ ਬੋਲਿਆ, ਉਹ ਉਹਦੇ ਵਿੱਚ ਬਾਅਦ 'ਚ ਫਿੱਟ ਕੀਤਾ ਗਿਆ। ਇਸ 'ਚ ਦੋ ਬੜੇ ਗੰਭੀਰ ਮੁੱਦੇ ਨਿਕਲਦੇ ਜੀ। ਜਿਹੜਾ ਮੇਨ ਮੁੱਦਾ ਮੈਂ ਉਹ ਬਾਅਦ 'ਚ ਆਉਂਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਉਹ ਬੋਲਬਾਣੀ, ਚਲੋ ਉਹਨਾਂ ਨੇ ਆਪਣੀ ਅੱਜ ਟਵੀਟ ਵੀ ਕੀਤਾ ਹੈ ਅਤੀਸ਼ੀ ਜੀ ਨੇ, ਉਹਦੇ 'ਚ ਉਸ ਪਹਿਲੀ ਜਿਹੜੀ ਲਾਈਨ ਹੈ ਉਹਨੂੰ ਤਾਂ ਉਹ ਡਿਨਾਈ ਨਹੀਂ ਕਰ ਰਹੇ, ਕੁੱਤੋਂ ਕਾ ਸਨਮਾਨ ਕਰੋ। ਉਹਨਾਂ ਨੇ ਆਹੀ ਕਹਿੰਦੇ ਵੀ ਕੁੱਤ ਆਪ ਇੱਥੇ ਰੌਲਾ ਪੈ ਰਿਹਾ ਵੀ ਕੁੱਤੋਂ ਕਾ ਸਨਮਾਨ ਕਰੋ। ਉਸ ਵਿਧਾਨ ਸਭਾ ਦੇ ਅੰਦਰ ਸਾਹਿਬ ਜਿਹੜਾ ਰੈਜ਼ੋਲੂਸ਼ਨ ਜਾਂ ਮਤਾ ਲੈ ਕੇ ਆਇਆ ਜਾ ਰਿਹਾ ਸੀ ਡਿਸਕਸ਼ਨ ਦਾ, ਉਹ ਕੀ ਕੁੱਤਿਆਂ ਦੇ ਸਨਮਾਨ ਕਰਨ ਦਾ ਸੀਗਾ? ਸਨਮਾਨ ਦਾ ਮਤਾ ਤਾਂ ਉੱਥੇ ਇੱਕੋ ਇੱਕ ਸੀਗਾ ਵੀ ਗੁਰੂ ਮਹਾਰਾਜ ਦੇ ਤਿੰਨ ਸੌ ਪੰਜਾਹ ਸ਼ਹਾਦਤ ਦੇ ਜਿਹੜੇ ਆ ਤਿੰਨ ਸੌ ਪੰਜਾਹਵਾਂ ਸਾਲ ਹੈ, ਉਹਨਾਂ ਨੂੰ ਨਤਮਸਤਕ, ਉਹਨੂੰ ਸ਼ਰਧਾ ਦੇ ਵਿੱਚ ਸਾਰੇ ਆਪਣੇ ਆਪਣੇ ਵਿਚਾਰ ਰੱਖਣ, ਉਹਦੇ ਬਾਅਦ ਉਹ ਮਤਾ ਪਾਸ ਜਾਂ ਜੋ ਵੀ ਹੈ VOTING ਉਹਦੇ ਤੇ ਹੋਣੀ ਸੀਗੀ। ਉਹਦੇ ਬਾਅਦ ਅਗਰ ਗੁਰੂ ਵਰਡ ਕਿਹਾ ਹੈ ਕਿ ਨਹੀਂ ਕਿਹਾ ਹੈ, ਉਹ ਮੇਰੇ ਖਿਆਲ ਅਤੀਸ਼ੀ ਜੀ ਖੁਦ ਆਪਣੇ ਮੂੰਹੋਂ ਮੰਨ ਰਹੇ।
ਔਰ ਅਗਰ ਉਹ ਵੀਡੀਓ ਫੇਕ ਹੈ ਤਾਂ ਉਹਨਾਂ ਨੂੰ ਉਹ ਵੀਡੀਓ ਆਪਣੇ ਟਵੀਟ 'ਚ ਪਾਉਣ ਦੀ ਉਹਨਾਂ ਨੂੰ ਕੀ ਲੋੜ ਸੀ? ਕਹਿ ਦਿੰਦੇ ਮੈਂ ਤਾਂ ਇੰਨਾ ਹੀ ਕਿਹਾ, ਮੈਂ ਤਾਂ ਸਿਰਫ ਇੰਨਾ ਹੀ ਕਿਹਾ ਵੀ ਕੁੱਤੋਂ ਦਾ ਸਨਮਾਨ ਕਰੋ, ਤੇ ਉਹਨਾਂ ਤੇ ਵੀ ਪਰਚਾ ਉਹਦਾ ਵੀ ਹੋਣਾ ਚਾਹੀਦਾ। ਬਟ ਇਰਰਿਸਪੈਕਟਿਵ ਗਲਤ ਪਾਇਆ ਕਿ ਨਹੀਂ ਪਾਇਆ, ਪਰ ਉਹਨਾਂ ਨੇ ਜਿਹੜਾ ਸ਼ਬਦ ਇਸਤੇਮਾਲ ਕੀਤਾ ਹੈ, ਜਿਸ ਤਰ੍ਹਾਂ ਤੁਲਨਾ ਕੀਤੀ ਹੈ ਵੀ ਉਸ ਮਤੇ ਨੂੰ ਲੈ ਕੇ ਵੀ ਆਹ ਮਤਾ ਇਹਨਾਂ ਦਾ ਸਨਮਾਨ ਕਰੋ, ਇਹਦਾ ਦਾ ਸਨਮਾਨ ਕਰੋ, ਉਹ ਆਪਣੇ ਆਪ 'ਚ ਮੈਂ ਸਮਝਦਾ ਇੱਕ ਨਿਖੇਧੀ ਦਾ ਵਿਸ਼ਾ ਨਹੀਂ ਸਾਹਿਬ, ਬਹੁਤ ਹੀ ਘਿਨੌਣੀ ਹਰਕਤ ਹੈ, ਇੱਕ ਸੋਚ ਦਰਸਾਉਂਦੀ ਹੈ। ਕਈ ਵਾਰੀ ਲੋਕ ਕਹਿ ਦਿੰਦੇ ਆ ਵੀ ਸਾਡੇ ਸਲਿੱਪ ਆਫ ਟੰਗ ਹੈ, ਕੋਈ ਸਲਿੱਪ ਆਫ ਟੰਗ ਨਹੀਂ ਜੀ, ਆ ਇੱਕ ਅੰਦਰ ਦੀ ਭਾਵਨਾ ਸੀ ਜਿਹੜੀ ਉੱਠ ਉੱਠ ਕੇ ਸਾਹਮਣੇ ਆਈ ਤੇ ਉਹਦੇ ਨਾਲ ਆ। ਅੱਜ ਵੈਸੇ ਤਾਂ ਇੱਕ ਸਵਾਲ ਆ ਵੀ ਉੱਠ ਸਕਦਾ ਹੈ, ਕਿਉਂਕਿ ਮੈਂ ਧਾਰਮਿਕ ਮੁੱਦਿਆਂ 'ਚ ਜ਼ਿਆਦਾ ਦਖਲ ਕਰਦਾ ਨਹੀਂ, ਇਲਜ਼ਾਮ ਵੀ ਲੱਗ ਜੂਗਾ ਵੀ ਤੁਸੀਂ ਤਾਂ ਸਾਡੇ ਧਰਮ ਦੇ ਮੁੱਦਿਆਂ 'ਚ, ਪਰ ਸਭ ਗੁਰੂ ਮਹਾਰਾਜ ਨੇ ਕੁਰਬਾਨੀਆਂ ਕਿਹਦੇ ਵਾਸਤੇ ਦਿੱਤੀਆਂ ਸੀਗੀਆਂ? ਇਸ ਕਰਕੇ ਮੈਂ ਸਮਝਦਾ ਵੀ ਹਰੇਕ right minded man irrespective of his party affiliation, ਇਹਦਾ ਜੋ ਕੁਝ ਵੀ ਹੈ, ਜੋ ਇਹਦਾ ਬਣਦੀ ਜਿਹੜੀ, ਮੈਂ ਤਾਂ ਨਹੀਂ ਕਹਿੰਦਾ ਵੀ ਫਾਂਸੀ ਲਾਓ, ਉਹ ਤਾਂ ਜੇ ਵਿਚਾਰਾਧੀਨ ਹੈ, ਪਰ ਜਿਹੜਾ ਲੋਕਾਂ ਵਾਸਤੇ ਆ ਮੈਡੀਸਨ ਪ੍ਰਿਸਕ੍ਰਾਈਬ ਕਰ ਰਹੇ ਸੀ ਵੀ ਆ ਸਜ਼ਾ ਪ੍ਰਿਸਕ੍ਰਾਈਬ ਹੋਵੇ, Bhagwant Mann ਜੀ ਨੂੰ ਮੈਂ ਦੋ ਦਿਨ ਦਾ ਕਹਿ ਰਿਹਾ ਵੀ ਇੱਕ ਸਪੈਸ਼ਲ ਸੈਸ਼ਨ ਬੁਲਾ ਕੇ ਉਹਦੇ ਤੇ ਡਿਸਕਸ਼ਨ ਕਰ ਲਓ। ਦੂਜੀ ਗੱਲ ਸਾਹਿਬ, ਬਹੁਤ ਹੀ ਅਹਿਮ ਪੁਆਇੰਟ ਹੈ ਸਾਹਿਬ, ਉਹ ਪੁਆਇੰਟ ਹੈ ਤਿੰਨ ਦਿਨ ਦਾ ਵਾਕਿਆ ਹੈ। ਤਿੰਨ ਦਿਨ ਦੇ ਵਾਕਿਏ ਦੇ ਵਿੱਚ ਵੀਡੀਓ ਆਈ, ਇੱਕ ਦਿਨ ਪਹਿਲਾਂ ਰੌਲਾ ਪਿਆ ਤੇ ਕੱਲ ਉਹਦੀ ਜਾਂਚ ਹੋ ਗਈ, ਰਿਜ਼ਲਟ ਵੀ ਆ ਗਿਆ। ਮੈਂ ਮੰਨ ਗਿਆ ਪੰਜਾਬ ਪੁਲਿਸ ਦੀ ਜਿਹੜੀ ਮੁਸਤੈਦੀ ਹੈ, ਜਿਹੜੀ ਅਲੈਕ੍ਰਿਟੀ ਆਫ there ਵੀ ਕਿਸ ਕਿਸ ਹਿਸਾਬ ਨਾਲ ਇੰਨੀ ਫੁਰਤੀ ਨਾਲ ਕੰਮ ਕਰਦੇ ਆ, ਰਿਜ਼ਲਟ ਵੀ ਲੈ ਲਿਆ। ਪਰ ਮੈਂ Bhagwant Mann ਜੀ ਨੂੰ ਪੁੱਛਣਾ ਚਾਹੁੰਦਾ, ਵੀਡੀਓ ਤਾਂ ਤਿੰਨ ਘੁੰਮ ਰਹੀਆਂ ਸੀ ਸਾਹਿਬ, ਤਿੰਨ ਵੀਡੀਓ ਹੈ, ਤਿੰਨ ਵੀਡੀਓ। ਮਹੀਨਾ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਨੇ ਆਰਡਰ ਕਰਕੇ ਕਿਹਾ ਸੀ ਐਸਐਸਪੀ ਪਟਿਆਲਾ ਵਾਲੇ ਜਿਹੜੇ ਤਰਨਤਾਰਨ ਇਲੈਕਸ਼ਨ ਇਲੈਕਸ਼ਨ ਦੇ ਦੌਰਾਨ ਆਪਣੇ ਜਿਹੜੇ ਪੰਚਾਇਤਾਂ ਵਾਲੇ ਤੇ ਪ੍ਰਸਿੱਧ ਇਲੈਕਸ਼ਨ ਦੇ ਦੌਰਾਨ ਜਿਹੜੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਉਹਨਾਂ ਦੀ ਵੌਇਸ ਮੈਚ ਕਰਦੀ ਹੈ ਕਿ ਨਹੀਂ ਕਰਦੀ, ਉਹ ਕਹਿੰਦੇ ਨਹੀਂ ਮੇਰੀ ਤਾਂ ਹੈ ਹੀ ਨਹੀਂ ਜ਼ਿਆਦਾ, ਕੋਈ ਏ ਆਈ ਜਨਰੇਟਿਡ ਹੈ। ਇੱਕ ਮਹੀਨਾ ਹੋ ਗਿਆ ਅੱਜ ਪੂਰੇ ਸਾਹਿਬ, ਉਹ ਤਾਂ ਰਿਪੋਰਟ ਨਹੀਂ ਆਈ ਸਰ। ਦੂਜੀ ਵੀਡੀਓ ਉਹ ਉਸ ਤੋਂ ਵੀ ਗੰਭੀਰ ਮੁੱਦਾ ਹੈ ਸਾਹਿਬ, ਖੁਦ ਮਾਨਯੋਗ ਮੁੱਖ ਮੰਤਰੀ Bhagwant Mann ਜੀ ਦੀ ਘੁੰਮ ਰਹੀ ਹੈ। ਜੇ ਇੱਕ ਦਿਨ 'ਚ ਇਹ ਨਤੀਜਾ ਆ ਸਕਦਾ ਸੀਗਾ, ਅਤੀਸ਼ੀ ਜੀ ਵਾਲਾ ਤਾਂ ਇਹਨਾਂ ਨੇ ਕਲੀਨ ਚਿੱਟ ਦੇਤੀ, ਅਗਰ ਉਹ ਜਨ ਅਗਰ ਫਰਾਡ ਸੀਗੀ, A I generated S S P ਦੀ ਹੈ, A I generated chief minister ਸਾਹਿਬ ਦੀ ਹੈ, ਭਗਵੰਤ ਮਾਨ ਜੀ ਦੀ, ਤੇ ਉਹਨੂੰ ਅਗਰ ਕਲੀਨ ਚਿੱਟ ਨਹੀਂ ਦਿੱਤੀ ਤਾਂ ਇਹਦਾ ਮਤਲਬ ਉਹ ਦੋਨਾਂ ਦਾ ਆ ਗਿਆ ਨਾ ਜੀ। It is a clear cut. ਕੋਈ ਇਹਦੇ ਵਿੱਚ ਮੈਨੂੰ ਕੋਈ, ਮੈਂ ਕੋਈ ਵਕੀਲ ਨਹੀਂ ਸਾਹਿਬ, ਮੈਂ ਕੋਈ ਰੁਸਤਮ ਜੀ ਨਹੀਂ, ਮੈਂ ਕੋਈ ਪਾਲਕੀ ਵਾਲਾ ਨਹੀਂ, ਮੈਂ ਕੋਈ ਵਕੀਲ ਨਹੀਂ, ਪਰ ਆਹ ਤਾਂ ਸਾਰਿਆਂ ਨੂੰ ਦਿਸੀ ਜਾਂਦਾ ਹੈ ਹੋ ਕੀ ਰਿਹਾ ਹੈ ਸਭ। ਇਹਦੇ ਤੇ ਵੀ ਆ ਜਿਹੜਾ ਇਹਨਾਂ ਨੇ ਕਲੀਨ ਚਿੱਟ ਦਿੱਤੀ, I do not agree, because Punjab Police ਦੀ ਤਾਂ ਕ੍ਰੈਡੀਬਿਲਿਟੀ ਖਤਮ ਹੋਈ ਖੜੀ ਹੈ ਸਰ, ਕੋਈ ਕ੍ਰੈਡੀਬਿਲਿਟੀ ਨਹੀਂ। ਸੁਪਰੀਮ ਕੋਰਟ ਆਪਣੇ ਹਾਈ ਕੋਰਟ ਨੂੰ ਕਿਉਂ ਲੋੜ ਪਈ ਵੀ ਚੰਡੀਗੜ੍ਹ ਜਾ ਕੇ ਕਰਾਓ? ਉਹ ਤਾਂ ਸਾਰਾ ਐਵਰੀਥਿੰਗ is compromised. ਅੱਜ ਦੇ ਦਿਨ ਜੋ ਕੁਝ ਹੋ ਰਿਹਾ ਹੈ ਪੰਜਾਬ ਦੇ ਅੰਦਰ, ਉਹ ਉਹ ਸਭ ਤੋਂ ਕੋਈ ਲੁਕਿਆ ਨਹੀਂ ਹੈ। ਬਟ ਇਸ ਗੱਲ ਦੇ ਉੱਤੇ ਜਵਾਬ ਦੇਣਾ ਪਊਗਾ ਇਹਨਾਂ ਨੂੰ, ਆ ਹੋਇਆ ਕੀ ਹੈ। That means Bhagwant Mann ji has no right to remain in the office. ਮਤਲਬ ਕਲੀਅਰ ਉਹਨਾਂ ਨੇ ਕਹਿਤਾ ਜੀ ਇਹਦਾ, ਕਿਉਂਕਿ ਨਹੀਂ ਤਾਂ ਕਲੀਨ ਚਿੱਟ ਅਗਰ ਅਤੀਸ਼ੀ ਜੀ ਨੂੰ ਦੇ ਸਕਦੇ ਆ, she is a former chief minister, the sitting chief minister ਹੈ ਤੇ ਪੰਜਾਬ ਦੇ ਚੀਫ ਮਿਨਿਸਟਰ ਹੈ। ਹੁਣੇ ਅਨੰਦਪੁਰ ਸਾਹਿਬ ਜਾ ਕੇ ਇਹਨਾਂ ਨੇ ਐਡਾ ਵੱਡਾ ਉੱਥੇ ਸੈਸ਼ਨ, ਸਪੈਸ਼ਲ ਸੈਸ਼ਨ ਵੀ ਬੁਲਾ ਲਿਆ ਆ। ਇਹਨਾਂ ਨੇ ਤਾਂ ਨਤਮਸਤਕ ਹੋ ਗਏ, ਦੂਜੇ ਜਿਹੜੇ ਆ ਪੁਰਾਣੇ ਕਰਤੂਤਾਂ ਉਹ ਸਾਹਮਣੇ ਆਈਆਂ ਖੜੀਆਂ। ਕੌਣ ਜਵਾਬ ਦੇਊਗਾ ਸਭ? ਆ ਇੱਕ ਲੋਕਾਂ ਦੇ ਸਾਹਮਣੇ ਮੈਂ ਲੈ ਕੇ ਆਉਣਾ ਚਾਹੁੰਦਾ ਤੇ ਆ ਇਸ ਮਸਲੇ ਤੇ ਜ਼ਿਆਦਾ ਪਰਦਾ ਪਾਇਆ ਨਹੀਂ ਜਾ ਸਕਦਾ ਸਾਹਿਬ। ਇਹਦਾ ਫੌਰੀ ਤੌਰ ਤੇ ਮੈਂ ਅੱਜ ਵੀ, ਛੱਡੋ ਸਾਹਿਬ ਐਸਐਸਪੀ, ਮੈਂ ਭਗਵੰਤ ਮਾਨ ਜੀ ਦੀ ਗੱਲ ਕਰੀਏ ਨਾ, ਭਗਵੰਤ ਮਾਨ ਜੀ, without delay, I give you the benefit of doubt ਵੀ ਹੋ ਸਕਦਾ ਉਹ ਏਆਈ ਜਨਰੇਟਿਡ ਹੈ, ਤੁਸੀਂ ਅੱਜ ਹੀ ਉਹਨੂੰ ਭੇਜੋ ਇੱਥੇ ਚੰਡੀਗੜ੍ਹ ਲੈਬ। ਉਹ ਵੀ ਪਤਾ ਨਹੀਂ ਕੀ ਕਰੀ ਜਾਂਦੇ। ਮੈਂ ਤਾਂ ਕਹੂੰਗਾ ਸੁਪਰੀਮ ਹੁਣ ਤਾਂ ਹੀ ਹਾਈ ਕੋਰਟ ਨੂੰ ਸੁਓ ਮੋਟੋ ਪੁੱਛ ਲੈਣਾ ਚਾਹੀਦਾ ਵੀ ਸ਼੍ਰੀਮਾਨ ਜੀ, ਇੱਕ ਮਹੀਨਾ ਹੋ ਗਿਆ ਹੈ, ਕਿੱਥੇ ਰਿਪੋਰਟ? ਉਹਨਾਂ ਨੂੰ ਸੋਮਵਾਰ ਨੂੰ ਪੁੱਛ ਲੈਣਾ, ਬਲ ਤਾਂ ਕੱਲ੍ਹ ਹੀ ਪੁੱਛ ਲੈਣ। ਸਪੈਸ਼ਲ ਸ਼ਨੀਵਾਰ ਐਤਵਾਰ ਕੀ ਕਹਿੰਦਾ, ਕੋਰਟ ਬੁਲਾ ਸਕਦੀ ਹੈ, ਕਿਆ ਹੁਆ? ਨਹੀਂ ਤਾਂ ਤਾਂ ਠੰਡੇ ਬਸਤੇ 'ਚ ਪਾਈ ਬੈਠੇ ਹੈ। ਪਰ ਭਗਵੰਤ ਮਾਨ ਜੀ, for his own sake, for Punjab ਦੇ ਭਾਈ, ਇੱਥੇ ਇਸ ਤਰ੍ਹਾਂ ਦੇ ਫਿਰ ਨਾ ਉਹ ਗੱਲ ਉੱਠ ਖੜੀ ਹੋਵੇ, ਇਸ ਕਰਕੇ ਭਗਵੰਤ ਮਾਨ ਜੀ ਇਹਦੀ ਇੰਡੀਪੈਂਡੈਂਟ ਟਰਾਂਸਪੇਰੈਂਟ ਤਰੀਕੇ ਨਾਲ ਆਪਣੀ ਵੀਡੀਓ ਦੀ ਜਾਂਚ ਕਰਾ ਕੇ ਤੇ ਇਹ ਸਾਰੇ ਮਸਲੇ ਦੇ ਉੱਤੇ, ਜੇ ਤੁਹਾਨੂੰ ਸਪੈਸ਼ਲ ਸੈਸ਼ਨ ਦਾ ਸ਼ੌਂਕ ਹੈ, ਸਪੈਸ਼ਲ ਸੈਸ਼ਨ ਬੁਲਾ ਕੇ ਸਾਰਿਆਂ ਦੀ ਗੱਲ ਸੁਣ ਲਓ। ਹੁਣ ਕਲੀਅਰ ਵੀ ਹੋ ਜਾਊਗਾ ਜਦੋਂ ਤੁਸੀਂ ਉੱਥੇ ਕਟਘਰੇ 'ਚ ਖੜ ਕੇ ਜਵਾਬ ਦਿਓਗੇ ਫਾਂਸੀ ਲੱਗਣੀ ਚਾਹੀਦੀ ਹੈ ਕਿ ਕੀ ਹੋਣਾ ਚਾਹੀਦਾ ਹੈ। ਕਿਸੇ ਸਪੈਸ਼ਲ ਕਮੇਟੀ ਦੀ ਰਿਪੋਰਟ ਦੀ ਲੋੜ ਨਹੀਂ, ਉਸ ਦਿਨ ਫੈਸਲਾ ਹੋ ਜਾਊਗਾ।